ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਦੁਪੱਟੇ ਵਾਲੇ ਸੂਟ। ਇਹ ਰਹੂਗਾ ਜੀ ਪਿਓਰ ਬਰਬਰੀ ਤੇ ਰਾਮਟੈਕਸ ਦੇ ਸੂਟ ਰਹਿਣਗੇ। ਬਲੈਕ ਕਲਰ ਆਊਗਾ ਇਹਦਾ, ਇਹਦੀ ਬਾਟਮ ਆਊਗੀ, ਇਹ ਸ਼ਰਟ ਆਊਗੀ। ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ, ਸੈਂਟਰ ਦੇ ਵਿੱਚ ਦੁਪੱਟੇ ਦੇ ਬੂਟੀ ਆਊਗੀ, ਪੱਲੇ ਦੇ ਉੱਪਰ ਵੱਡੇ ਫਲਾਵਰ ਆਉਣਗੇ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਫਰਸਟ ਤੇ ਰਹੂਗਾ ਬਲੈਕ ਕਲਰ, ਰਾਮਟੈਕਸ ਦੇ ਸੂਟ ਰਹਿਣਗੇ ਇਹ। ਫਿਰ ਆਊਗਾ ਇਹਦੇ ਵਿੱਚ ਕਰੀਮ ਜਿਹਾ ਸ਼ੇਡ, ਇਹ ਵੀ ਬਹੁਤ ਸੋਹਣਾ, ਇਹਦੇ ਨਾਲ ਕਰੀਮ ਬਾਟਮ ਆਊਗੀ। ਸਕਿਨ ਜਿਹਾ ਰਹੂਗਾ ਇਹਦਾ ਕਲਰ, ਇਹ ਵਾਲਾ ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸੂਟ ਨੇ ਇਹ, ਤਿੰਨ ਕਲਰ ਨੇ। ਇੱਕ ਇਹਦੇ ਵਿੱਚ ਆਊਗਾ ਗ੍ਰੀਨ ਜਿਹਾ ਕਲਰ ਹੈ, ਗ੍ਰੇ ਗ੍ਰੀਨ ਜਿਹਾ ਕਲਰ ਹੁੰਦਾ ਜਿਵੇਂ। ਇੱਕ ਇਹਦੇ ਵਿੱਚ ਇਹ ਕਲਰ ਆਊਗਾ, ਗ੍ਰੇ ਜਿਹਾ ਕਲਰ ਹੈ ਇਹਦਾ, ਗ੍ਰੇ ਨਹੀਂ ਬਣਦਾ, ਗ੍ਰੀਨ ਜਿਹਾ ਕਲਰ ਬਣਦਾ ਇਹਦਾ। ਇਹਦਾ ਰਹੂਗਾ ਦੁਪੱਟਾ, ਇਹ ਰਹੂਗੀ ਇਹਦੀ ਬਾਟਮ, ਮਸਲੀਨ ਦੀ ਬਾਟਮ ਰਹੂਗੀ, ਬਰਬਰੀ ਦਾ ਸ਼ਰਟ ਦੁਪੱਟਾ ਰਹੂਗਾ। ਬਰਬਰੀ ਵੀ ਰਾਮਟੈਕਸ ਦੀ ਆ, ਸੋਹਣੇ ਸੂਟ ਨੇ ਬਰਬਰੀ ਦੇ, ਪੱਚੀ ਸੌ ਇਹਨਾਂ ਦਾ ਪ੍ਰਾਈਸ ਰਹੂਗਾ। ਫਿਰ ਆਉਣਗੇ ਜੀ ਵਿਸਕੋਸ ਦੇ ਵਿੱਚ ਸੂਟ, ਇਹ ਵੀ ਰਾਮਟੈਕਸ ਦੇ ਸੂਟ ਨੇ। ਇਹਦੇ ਵਿੱਚ ਸਿਲਕ ਦੀ ਬਾਟਮ ਆਊਗੀ ਤਿੰਨ ਮੀਟਰ, ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਰਾਮਟੈਕਸ ਦੇ ਸੂਟ ਰਹਿਣਗੇ, ਕੋਈ ਵੀ ਇਹਨਾਂ ਦੇ ਵਿੱਚ ਤੁਹਾਨੂੰ ਕੰਪਲੇਂਟ ਨਹੀਂ ਆਊਗੀ। ਇਹਦਾ ਸ਼ਰਟ ਦਾ ਫਰੰਟ ਬਣਿਆ ਹੋਇਆ, ਤੁਸੀਂ ਬਹੁਤ ਸੋਹਣਾ ਫਰੰਟ ਬਣਿਆ, ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਤੇ ਕੰਮ ਆਊਗਾ, ਸਾਰੀ ਸ਼ਰਟ ਦੇ ਵਿੱਚ ਇਹਦੇ ਵਰਕ ਆਊਗਾ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਸੋਹਣਾ ਆਊਗਾ। ਇਹਦਾ ਦੁਪੱਟਾ ਆਊਗਾ ਢਾਈ ਮੀਟਰ ਪ੍ਰਿੰਟ ਵਾਲਾ ਦੁਪੱਟਾ, ਵਿਸਕੋਸ ਦਾ, ਫਲਫੀ ਨਹੀਂ ਹੋਊਗਾ ਦੁਪੱਟਾ, ਸਲਿਪਰੀ ਨਹੀਂ ਹੋਊਗਾ। ਇਹਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਫਸਟ ਤੇ ਰਹੂਗਾ ਕਰੀਮ ਕਲਰ, ਫਿਰ ਆਊਗਾ ਇਹਦਾ ਗ੍ਰੀਨ ਕਲਰ, ਇਹਦਾ ਦੁਪੱਟਾ ਰਹੂਗਾ। ਦੁਪੱਟਾ ਜਿਵੇਂ ਆਪਾਂ ਥੋੜੇ ਓਲਡ ਏਜ ਦੇ ਦੁਪੱਟਾ ਲਾਈਕ ਕਰਦੇ ਆ ਨਾ, ਸਲਿੱਪਰੀ ਨਹੀਂ ਹੁੰਦਾ ਜਿੱਦਾਂ ਦੁਪੱਟਾ, ਇਹ ਵਧੀਆ ਮਦਰ ਲਈ ਵੀ ਵਧੀਆ ਸੂਟ ਨੇ ਇਹ, ਕੋਈ ਵੀ ਏਜ ਦੇ ਸੂਟ ਇਹਨਾਂ ਨੂੰ ਪਾ ਸਕਦੇ ਆ। ਇੱਕ ਆਊਗਾ ਇਹਦੇ ਵਿੱਚ ਮੋਵ ਜਿਹਾ ਪਰਪਲ ਜਿਹਾ ਕਲਰ ਆਊਗਾ। ਚਾਰ ਕਲਰ ਨੇ ਇਹਦੇ, ਚਾਰੋਂ ਕਲਰ ਇੱਕ ਤੋਂ ਇੱਕ ਨੇ। ਇੱਕ ਆਊਗਾ ਫਿਰ ਗ੍ਰੇ ਕਲਰ, ਇਹ ਵੀ ਬਹੁਤ ਸੋਹਣਾ, ਗ੍ਰੇ ਦੇ ਵਿੱਚ ਮਹਿਰੂਨ ਜਿਹੀ ਪੇਂਟਿੰਗ ਹੋਈ ਵੀ ਆ। ਦੁਪੱਟੇ ਬੜੇ ਸੋਹਣੇ ਨੇ, ਰਾਮਟੈਕਸ ਦੇ ਸੂਟ ਰਹਿਣਗੇ ਜੀ। ਪੰਤਾਲੀ ਸੌ ਇਹਨਾਂ ਦਾ ਪ੍ਰਾਈਸ ਰਹੂਗਾ। ਵਿਦਆਊਟ ਸਟਿਚਿੰਗ ਸ਼ਿਪਿੰਗ ਆ ਇੰਡੀਆ ਦੇ ਵਿੱਚ ਫ੍ਰੀ ਹੋਊਗੀ। ਫਿਰ ਆਉਣਗੇ ਬਰਬਰੀ ਦੇ ਦੁਪੱਟਾ ਸੂਟ।
ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹ ਵੀ ਰਾਮਟੈਕਸ ਦੇ ਰਹਿਣਗੇ। ਇਹ ਵਾਲੀ ਸ਼ਰਟ ਆਊਗੀ, ਇਹ ਬਾਟਮ ਆਊਗੀ ਸਕਿਨ ਕਲਰ ਦੀ। ਇਹਦਾ ਦੁਪੱਟਾ ਆਊਗਾ। ਦੁਪੱਟੇ ਨੂੰ ਆਪਾਂ ਪ੍ਰੋਪਰ ਫਿਨਿਸ਼ਿੰਗ ਕਰਕੇ ਦੇਵਾਂਗੇ ਲੇਸ ਦੀ। ਇਹ ਦੁਪੱਟਾ ਆਊਗਾ ਬਹੁਤ ਸੋਹਣਾ। ਸਟਿਚਿੰਗ 'ਚ ਵੀ ਤੁਸੀਂ ਇਹਨਾਂ ਨੂੰ ਸੋਹਣੇ ਸੋਹਣੇ ਰੈਡੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਆਊਗਾ ਔਰੇਂਜ ਕਲਰ। ਫਸਟ ਤੇ ਰਹੂਗਾ ਜੀ ਕਰੀਮ ਕਲਰ, ਫਿਰ ਆਊਗਾ ਇਹਦਾ ਔਰੇਂਜ ਕਲਰ। ਇਹਦਾ ਦੁਪੱਟਾ ਹੋਊਗਾ। ਦੁਪੱਟੇ ਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ ਆਪਾਂ। ਵਿਦਆਊਟ ਸਟਿਚਿੰਗ ਵੀ ਤੁਹਾਨੂੰ ਇਹ ਮਿਲ ਸਕਦੇ ਆ, ਵਿਦ ਸਟਿਚਿੰਗ ਵੀ ਮਿਲ ਸਕਦੇ ਆ। ਫਿਰ ਆਊਗਾ ਇਹਦਾ ਗ੍ਰੇ ਕਲਰ, ਨਹੀਂ ਹੈਗਾ ਇਹ, ਗ੍ਰੀਨਿਸ਼ ਜਿਹਾ ਗ੍ਰੇ ਕਲਰ ਆ, ਜਿੱਦਾਂ ਮਹਿੰਦੀ ਜਿਹੀ ਟੋਨ ਹੁੰਦੀ ਹੈ ਨਾ ਥੋੜੀ ਹਲਕੀ। ਤੇ ਦੁਪੱਟੇ ਬੜੇ ਸੋਹਣੇ ਆ, ਰੀਜ਼ਨੇਬਲ ਇਹਨਾਂ ਦਾ ਪ੍ਰਾਈਸ ਹੈ। ਰਾਮਟੈਕਸ ਦੇ ਸੂਟ ਹੈ। ਸਤਾਈ ਸੌ ਪੰਜਾਹ ਇਹਦਾ ਪ੍ਰਾਈਸ ਰਹੂਗਾ ਸੂਟਾਂ ਦਾ ਵਿਦਆਊਟ ਸਟਿਚਿੰਗ। ਦੁਪੱਟੇ ਤੇ ਲੇਸ ਲਾ ਕੇ ਆਪਾਂ ਇਹਨਾਂ ਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ। ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸਰਦਾਰੀ ਸੂਟ ਨੇ ਇਹ। ਸਾਰੇ ਦੁਪੱਟੇ ਵਾਲੇ ਸੂਟ ਨੇ। ਜਿਹੜੇ ਤੁਹਾਨੂੰ ਫਸਟ ਤੇ ਦਿਖਾਏ ਆ, ਉਹ ਵੀ ਇੱਕ ਵਾਰੀ ਫੇਰ ਤੁਸੀਂ ਚੈੱਕ ਕਰ ਸਕਦੇ ਹੋ ਦੁਬਾਰਾ ਤੋਂ। ਇਹ ਵਾਲਾ ਰਹੂਗਾ, ਇਹਦੀ ਬਾਟਮ ਰਹੂਗੀ, ਸ਼ਰਟ ਰਹੂਗੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਗ੍ਰੇ ਕਲਰ ਆਊਗਾ, ਗ੍ਰੀਨ ਗ੍ਰੇ ਸਕਿਨ ਕਲਰ ਆਊਗਾ, ਬਲੈਕ ਕਲਰ ਆਊਗਾ। ਦੁਪੱਟਾ ਇਹਦਾ ਬੜਾ ਸੋਹਣਾ। ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ without stitching, with stitching order ਕਰ ਸਕਦੇ ਹੋ। ਬਾਕੀ ਆਪਾਂ ਜਿਹੜੇ ਨੈਕਸਟ ਸੂਟ ਨੇ, ਉਹ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।